ਸਮਾਣਾ ਦੇ ਸਦਰ ਥਾਣੇ ਵਿੱਚ ਆਉਂਦਾ ਪਿੰਡ ਨਸੂ ਪੁਰ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ ਹੈ। ਸੋ ਆਓ ਤੁਹਾਨੂੰ ਸਿੱਧਾ ਹੀ ਲੈ ਕੇ ਚੱਲਦੇ ਹਾਂ ਪਿੰਡ ਨਸੂ ਪੁਰ ਵਿੱਚ। 30 ਜੁਲਾਈ ਦੀ ਦਰਮਿਆਨੀ ਰਾਤ ਨੂੰ ਨਸੂ ਪੁਰ ਪਿੰਡ ਦੇ 27 ਸਾਲਾ ਨੌਜਵਾਨ ਵੱਲੋਂ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਹੈ। ਕੀ ਹੈ ਪੂਰਾ ਮਾਮਲਾ? ਦੋਸਤੋ, ਅਸੀਂ ਖੜੇ ਹਾਂ ਨਸੂ ਪੁਰ ਪਿੰਡ ਦੇ ਗੁਰਦੁਆਰਾ ਸਾਹਿਬ ਔਰ ਇਸ ਤੋਂ ਥੋੜਾ ਜਿਹਾ ਅੱਗੇ ਜਾ ਕੇ ਜਿੱਥੇ ਕਿ ਰਾਤ ਇੱਕ ਨੌਜਵਾਨ ਵੱਲੋਂ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ, ਉਸ ਜਗ੍ਹਾ ਦੇ ਉੱਪਰ ਤੁਹਾਨੂੰ ਲੈ ਕੇ ਚੱਲਦੇ ਹਾਂ। ਪਿੰਡ ਨਸੂ ਪੁਰ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ 30 ਜੁਲਾਈ ਦੀ ਜਿਹੜੀ ਤਕਰੀਬਨ ਦਰਮਿਆਨੀ ਰਾਤ ਨੂੰ ਜਿਹੜਾ ਪਲਵਿੰਦਰ ਸਿੰਘ ਸਨ ਆਫ ਕੁਲਦੀਪ ਸਿੰਘ, ਵਾਸੀ ਨਸੂ ਪੁਰ ਔਰ ਉਮਰ ਤਕਰੀਬਨ 27 ਕੁ ਸਾਲ, ਨੌਜਵਾਨ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਔਰ ਕੀ ਹਨ ਕਾਰਨ, ਸਾਰੀ ਹੀ ਅਸਲ ਸੱਚਾਈ ਜਿਹੜੀ ਹੈ ਉਹ ਤੁਹਾਨੂੰ ਹਸਪੀਟਲ ਤੋਂ ਵੀ ਦਿਖਾਵਾਂਗੇ ਔਰ ਮ੍ਰਿਤਕ ਦਾ ਜਿਹੜਾ ਘਰ ਹੈ ਉੱਥੋਂ ਵੀ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸੋ ਕਿਤੇ ਨਾ ਕਿਤੇ ਜੋ ਵੀ ਕੋਈ ਕਾਰਵਾਈ ਹੈ ਔਰ ਪਰਿਵਾਰ ਕੀ ਮੰਗ ਕਰਦਾ ਹੈ, ਸਾਰੀ ਹੀ ਗੱਲਬਾਤ ਆਪ ਜੀ ਨਾਲ ਸਾਂਝੀ ਕਰਾਂਗੇ। ਪਿੰਡ ਨਸੂ ਪੁਰ ਦੇ ਪਲਵਿੰਦਰ ਸਿੰਘ 27 ਸਾਲਾ ਨੌਜਵਾਨ ਦਾ ਇਸੇ ਹੀ ਘਰ ਦੇ ਵਿੱਚ ਬਚਪਨ ਤੋਂ ਲੈ ਕੇ ਜਵਾਨੀ ਤੱਕ ਬੀਤਿਆ ਔਰ ਰਾਤ 30 ਜੁਲਾਈ ਦਰਮਿਆਨੀ ਰਾਤ ਨੂੰ ਜਿਹੜਾ ਗੋਲੀ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲਿਆ, ਆਪਣੀ ਜੀਵਨ ਲੀਲਾ ਖਤਮ ਕਰ ਲਈ, ਸੁਸਾਈਡ ਕਰ ਲਿਆ। ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਮਾਣਾ ਦੇ ਸਿਵਲ ਹਸਪੀਟਲ ਤੋਂ, ਜਿੱਥੇ ਕਿ ਇੱਕ ਨਸੂ ਪੁਰ ਤੋਂ ਇੱਕ ਨੌਜਵਾਨ ਨੇ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਕੀ ਹੈ ਪੂਰਾ ਮਾਮਲਾ, ਉਹ ਤੁਹਾਨੂੰ ਸਾਰਾ ਦੱਸਦੇ ਹਾਂ। ਸਰਦਾਰ ਜੀ, ਇਹ ਤੁਸੀਂ ਨਸੂ ਪੁਰ ਤੋਂ ਪਹੁੰਚੇ ਹੋ, ਕੀ ਹੈ ਸਾਰਾ ਮਾਮਲਾ?
ਮਾਮਲਾ ਇਹ ਹੈ ਜੀ, ਲੜਕੀ ਨਾਲ ਬੇਟੇ ਦਾ ਹੀ ਵਿਆਹ ਦਾ ਲਾਰਾ ਲਿਆ ਸੀ ਉਹਨੇ।
ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਕਾਬਲ ਸਿੰਘ ਜੀ।
ਕਾਬਲ ਸਿੰਘ, ਨਸੂ ਪੁਰ ਤੋਂ ਜੀ।
ਨਸੂ ਪੁਰ ਤੋਂ।
ਉਹਦੇ ਜਿਹੜੇ ਬੱਚੇ ਨੂੰ ਗੋਲੀ ਲੱਗੀ, ਉਹਦਾ ਕੀ ਨਾਮ ਹੈ?
ਉਹਦਾ ਨਾਮ ਪਲਵਿੰਦਰ ਸਿੰਘ।
ਪਲਵਿੰਦਰ ਸਿੰਘ?
ਪਲਵਿੰਦਰ ਸਿੰਘ।
ਪਲਵਿੰਦਰ ਸਿੰਘ, ਕਦੋਂ ਦੀ ਘਟਨਾ ਹੈ ਇਹ?
ਇਹ ਘਟਨਾ ਰਾਤ ਦੀ ਹੈ।
ਰਾਤ ਕਿੰਨੇ ਕੁ ਵਜੇ ਦੀ?
ਰਾਤ 12 ਵੱਜ ਕੇ 50 ਮਿੰਟ ਤੇ।
ਔਰ ਕਿੰਨੀ ਕੁ ਉਮਰ ਦਾ ਸੀ ਬੱਚਾ ਇਹ?
27 ਕੁ ਸਾਲ ਦਾ।
27 ਸਾਲ ਦਾ ਨੌਜਵਾਨ ਸੀ ਔਰ ਇਹਨੇ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ।
ਹਾਂਜੀ।
ਔਰ ਮਤਲਬ ਕੀ ਮੰਨਿਆ ਜਾ ਰਿਹਾ ਇਸ ਸਾਰੀ ਘਟਨਾ ਪਿੱਛੇ ਕਾਰਨ?
ਘਟਨਾ ਤੇ ਇਹ ਵੀ ਮਤਲਬ ਕਿ ਕੁੜੀ ਨੇ ਲਾਰਾ ਲਾਇਆ ਸੀ ਕਿ ਖਰਚਾ ਕਰ, ਮੈਂ ਬਾਹਰ ਜਾਵਾਂਗੀ, ਤੈਨੂੰ ਲੈ ਕੇ ਜਾਵਾਂਗੀ। ਤੇ ਹੁਣ ਉਹ ਜਵਾਬ ਦਿੰਦੀ ਸੀ, ਮੈਂ ਤੈਨੂੰ ਲੈ ਕੇ ਨਹੀਂ ਜਾਣਾ। ਫਿਰ ਇਹਨੇ ਕਿਹਾ ਸੀ ਕਿ ਜੇ ਨਹੀਂ ਲੈ ਕੇ ਜਾਣਾ, ਮੇਰਾ ਮਤਲਬ ਕਿ ਪੈਸੇ ਮੋੜ ਦੇ, ਤੂੰ ਆਪਣੇ ਘਰ ਆ ਜੀ, ਅਸੀਂ ਆਪਣੇ ਘਰ ਆ ਜੀ।
ਕੀ ਪ੍ਰੈਸ ਨੂੰ ਤੁਸੀਂ ਜਾਣਕਾਰੀ ਦੇ ਸਕਦੇ ਹੋ, ਉਹ ਕੌਣ ਹੈ ਕੁੜੀ, ਉਹ ਕਿੱਥੋਂ ਦਾ ਪਰਿਵਾਰ ਹੈ, ਕਿੱਥੋਂ?
ਪਟਿਆਲੇ ਤੋਂ ਕੰਮ।
ਕੀ ਨਾਮ ਹੈ ਉਹਨਾਂ ਦਾ?
ਕੋਮਲਪ੍ਰੀਤ। ਕੋਮਲਪ੍ਰੀਤ।
ਕੋਮਲਪ੍ਰੀਤ, ਪਟਿਆਲੇ ਕਿਹੜੇ ਇਲਾਕੇ ਤੋਂ ਪਟਿਆਲੇ?
Bus stand.
Bus stand ਪੁਰਾਣੇ ਦੇ ਨੇੜੇ ਆ।
ਔਰ ਇਹਨਾਂ ਦਾ ਮਤਲਬ ਕੋਈ ਆਪਸੀ ਰਿਸ਼ਤਾ ਸੀ ਇਹਨਾਂ ਬੱਚਿਆਂ ਦਾ ਜਾਂ ਕੋਈ ਵੈਸੇ ਹੀ ਮਤਲਬ ਬਾਹਰ ਦਾ ਹੀ ਮੈਟਰ ਸੀ?
ਮੈਟਰ ਨਹੀਂ।
ਫਰੈਂਡਸ਼ਿਪ ਸੀ। ਓਕੇ, ਔਰ ਕਿਤੇ ਨਾ ਕਿਤੇ ਬਾਹਰ ਦਾ ਜਿਹੜਾ ਇੱਕ ਝਾਂਸਾ ਵੀ ਜਿਹੜਾ ਦਿੱਤਾ ਜਾ ਰਿਹਾ ਸੀ ਬੱਚੇ ਨੂੰ ਕੁੜੀ ਵੱਲੋਂ ਵੀ ਤੈਨੂੰ ਬਾਹਰ ਲਿਜਾਇਆ ਜਾਏਗਾ। ਓਕੇ, ਤੁਹਾਡਾ ਕੀ ਨਾਮ ਹੈ ਵੀਰ ਜੀ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ, ਤੁਸੀਂ ਵੀ ਨਸੂ ਪੁਰ ਪਿੰਡ ਤੋਂ ਹੀ ਹੋ?
ਨਸੂ ਪੁਰ।
ਤੁਸੀਂ ਦੱਸੋ ਪਲੀਜ਼, ਮਾੜਾ ਉੱਚੀ ਬੋਲ ਕੇ।
ਸਰ ਜੀ, ਇਹ ਹੀ ਹੈ ਵੀ ਇਹਦਾ ਕੁੜੀ ਦਾ ਚੱਕਰ ਸੀ ਇਹਦੇ ਨਾਲ।
ਜੀ।
ਉਹ ਕੁੜੀ ਨੇ ਆਖਿਆ ਵੀ ਮੈਨੂੰ ਤੂੰ ਖਰਚਾ ਲਾ ਕੇ ਬਾਹਰ ਭੇਜ, ਵੀ ਉੱਥੇ ਜਾ ਕੇ ਮੈਂ ਤੈਨੂੰ ਸੱਦਾਂਗੀ, ਤੇਰੇ ਨਾਲ ਉੱਥੇ ਜਾ ਕੇ ਵਿਆਹ ਕਰਾ ਲਾਂਗੀ। ਤੇ ਕੁੜੀ ਨੇ ਉੱਥੇ ਜਾ ਕੇ ਲਾਰੇ ਲਾਉਂਦੀ ਰਹੀ ਹੈ। ਹੁਣ ਰਾਤ ਇਹਨਾਂ ਦੀ ਫਿਰ ਫੋਨ ਤੇ ਗੱਲ ਹੋਈ ਹੈ ਤੇ ਰਾਤ ਕੁੜੀ ਨੇ ਉਹਨੂੰ ਕਲੀਅਰ ਜਵਾਬ ਦਿੱਤਾ ਵੀ ਮੈਂ ਤੈਨੂੰ ਨਹੀਂ ਸੱਦ ਸਕਦੀ। ਇਹਨੇ ਆਖਿਆ ਜੇ ਨਹੀਂ ਸੱਦਦੀ ਤੂੰ ਮੇਰੇ ਪੈਸੇ ਦੇ ਦੇ, ਤੂੰ ਆਪਣੇ ਘਰ ਆ ਜੀ, ਇਹ ਆਪਣੇ ਘਰ ਆ ਜੀ।
ਬਹੁਤ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ।
ਬੜੀ ਇਕੱਲਾ
ਔਰ ਬਿਲਕੁਲ, ਔਰ ਹੁਣ ਪ੍ਰਸ਼ਾਸਨ ਤੋਂ ਜਾਂ ਪੰਜਾਬ ਸਰਕਾਰ ਤੋਂ ਕੀ ਮੰਗ ਕਰ?
ਸਰ ਜੀ, ਗੱਲ ਤੇ ਇਹ ਇਨਸਾਫ ਚਾਹੀਦਾ ਜੀ। ਵੇਖੋ ਜੀ, ਘਰ ਉੱਜੜ ਗਿਆ, ਪਿੱਛੇ ਕੁਝ ਹੈ ਨਹੀਂ ਹੁਣ। ਕੱਲਾ ਕੱਲਾ ਬੱਚਾ ਸੀ ਜੀ, ਨੌਜਵਾਨ ਹੈ, ਇਹੋ ਜਿਹਾ ਬੰਦਾ ਲੱਭਦਾ ਹੀ ਕਿਤੇ?
ਸੋ ਉਸ ਤੋਂ ਬਾਅਦ ਤੁਹਾਡੀ ਉਸ ਕੁੜੀ ਨਾਲ ਕਹਿ ਲਓ, ਉਸ ਬੱਚੀ ਨਾਲ ਕੋਈ ਗੱਲਬਾਤ ਹੋਈ ਜੀ?
ਨਹੀਂ, ਉਹਦੇ ਨਾਲ ਕੋਈ ਗੱਲ ਨਹੀਂ।
ਫੋਨ ਸੁੱਚ ਆਫ ਆ ਰਿਹਾ।
ਹਾਂਜੀ।
ਸੋ ਕਿਤੇ ਨਾ ਕਿਤੇ ਕੱਲਾ ਕੱਲਾ ਬੱਚਾ ਸੀ, ਇਹ ਕਹਿਣਾ ਹੈ ਨਸੂ ਪੁਰ ਤੋਂ, ਜਿਨ੍ਹਾਂ ਦਾ ਇੱਕ ਬੇਟੇ ਨੇ ਜਿਨ੍ਹਾਂ ਦੇ ਨੇ ਗੋਲੀ ਆਪਣੇ ਆਪ ਨੂੰ ਮਾਰ ਕੇ ਇਸ ਦੁਨੀਆ ਤੋਂ ਚਲਾ ਗਿਆ ਔਰ ਜੀਵਨ ਲੀਲਾ ਸਮਾਪਤ ਕਰ ਦੀ ਹੈ। ਔਰ ਅੱਜ ਇੱਥੇ ਪਹੁੰਚੇ ਆ ਸਿਵਲ ਹਸਪੀਟਲ ਸਮਾਣਾ, ਜਿੱਥੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਇਹ ਨਸੂ ਪੁਰ ਤੋਂ ਮਾਮਲਾ ਸਾਹਮਣੇ ਆਇਆ ਸਰ, ਇਹ ਕਦੋਂ ਤੁਹਾਡੀ ਸਾਹਮਣੇ ਆਇਆ ਔਰ ਕੀ ਗੱਲਬਾਤ ਹੈ?
ਇਹ ਸਵੇਰੇ 12:50 ਮਿੰਟ ਤੇ ਸਾਡੇ ਕੋਲ ਬੋਡੀ ਆਈ ਹੈ ਜੀ, ਤੇ 25 ਸਾਲ ਦਾ ਲੜਕਾ ਹੈ ਜਿਹਨੇ ਆਪਣੇ ਸਿਰ 'ਚ ਜੋ ਦੱਸਿਆ ਜਾ ਰਿਹਾ ਵੀ ਗੋਲੀ ਮਾਰ ਕੇ ਸੁਸਾਈਡ ਕੀਤਾ ਹੈਗਾ।
ਸੁਸਾਈਡ ਕੀਤਾ।
ਬਾਕੀ ਦਾ ਪੋਸਟਮਾਰਟਮ ਕੀਤਾ ਜਾਏਗਾ, ਐਗਜ਼ੈਕਟ ਕਾਜ਼ ਫਿਰ ਪਤਾ ਚੱਲੇਗਾ।
ਸ਼ੁਭ ਨਾਮ ਸਰ?
ਮੇਰਾ ਡਾਕਟਰ ਕਮਲਦੀਪ ਸਿੰਘ।
ਸਰ ਧੰਨਵਾਦ, thank you ਜੀ।
ਦੇਖੋ, ਸਾਡੇ ਕੋਲੇ ਕਰੀਬ ਮੈਨੂੰ 10 11 ਕੁ ਵਜੇ ਮੈਨੂੰ ਇਨਫੋਰਮੇਸ਼ਨ ਦਿੱਤੀ ਹੈ ਮੇਰੇ ਥਾਣੇਦਾਰ ਜਸਵਿੰਦਰ ਸਿੰਘ ਨੇ ਕਿ ਉਹਦਾ ਭਾਣਜਾ ਸੀਗਾ ਇਹ ਪਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਨਸੂ ਪੁਰ, ਠੀਕ ਹੈ। ਇਹ ਜੋ ਇੱਕ ਲੜਕੀ ਸੀ ਕੋਮਲਪ੍ਰੀਤ ਕੌਰ, ਪਟਿਆਲੇ ਦੀ ਰਹਿਣ ਵਾਲੀ ਸੀਗੀ, ਆਪ 'ਚ ਇਹਦੇ ਨਾਲ ਅਫੇਅਰ ਹੈਗਾ ਸੀਗਾ ਤੇ ਉਹ ਲੜਕੀ ਯੁਕੇ ਚਲੀ ਗਈ ਕਰੀਬ 2 ਕੁ ਮਹੀਨੇ ਪਹਿਲਾਂ। ਤੇ ਇੱਕ ਰਾਤ ਜੋ ਦੱਸਿਆ ਵੀ 12-1 ਵਜੇ ਜਿਹੜਾ ਇਹਦਾ ਭਾਣਜਾ ਸੀਗਾ ਉਹ ਤੇ ਇਹ ਆਪਣੇ ਵੀਡੀਓ ਕਾਨਫਰੰਸ, ਆਪਣੇ ਕਾਨਫਰੰਸ ਦੇ ਮੋਬਾਈਲ ਤੇ WhatsApp ਰਾਹੀਂ ਆਪ 'ਚ ਗੱਲ ਕਰ ਰਹੇ ਸੀਗੇ। ਉਹਨੇ ਕੁਝ ਟਾਈਮ ਲਈ, ਠੀਕ ਹੈ, ਇੱਕ ਰਸ਼ਨਪ੍ਰੀਤ ਨਾਂ ਦਾ ਲੜਕਾ ਸੀਗਾ, ਉਹਨੂੰ ਵੀ ਐਡ ਕੀਤਾ ਸੀਗਾ। ਤੇ ਇਹਨਾਂ ਨੇ ਗੱਲ ਹੁੰਦੀ ਚੱਲਦੀ ਰਹੀ, ਠੀਕ ਹੈ ਨਾ, ਕਿਸੇ ਗੱਲ ਤੋਂ ਇਹਨਾਂ ਦੀ ਕੋਈ ਨਾਰਾਜ਼ਗੀ ਸੀ। ਪਰ ਜਿਹੜਾ ਹੈਗਾ ਪਲਵਿੰਦਰ ਸਿੰਘ ਸੀ, ਇਹਨੇ ਜਦੋਂ ਉਹ ਗਈ ਸੀ ਲੜਕੀ ਕਨਾ 7 ਲੱਖ ਰੁਪਇਆ ਇਹਨੂੰ ਭੇਜਣ ਦੇ ਵਿੱਚ ਇਹਨੇ ਪਾਇਆ ਸੀਗਾ ਉਹਨੂੰ ਦੇਣ ਵਾਸਤੇ। ਬਾਕੀ ਜੋ ਹਲੇ ਸਾਡੀ ਤਫਤੀਸ਼ ਦਾ ਵਿਸ਼ਾ, ਰਿਵਾਲਵਰ ਸੀਗਾ ਇਹਦਾ, ਲਾਇਸੈਂਸੀ ਰਿਵਾਲਵਰ ਸੀਗਾ, ਮੋਬਾਈਲ ਰੱਖਿਆ ਸੀਗਾ, ਮੋਬਾਈਲ ਦੇ ਉੱਪਰ ਪਿਸਟਲ ਰੱਖ ਲਿਆ, ਪਿਸਟਲ ਸਮੇਤ ਵਿੱਚ ਦੀ ਮੋਬਾਈਲ ਦੇ ਵਿੱਚ ਦੀ ਗੋਲੀ ਲੰਘੀ ਹੋਈ ਆ। ਪੋਸ਼ਣ ਕਰਵਾ ਰਿਹਾ ਜੀ ਤੇ ਜਿਹੜਾ ਫਰਦਰ ਉਸ ਲੜਕੀ ਕੋਮਲਪ੍ਰੀਤ ਕੌਰ ਦੇ ਖਿਲਾਫ ਅਸੀਂ ਜੋ ਵੀ ਹੈਗਾ ਉਹ ਐਕਸ਼ਨ ਲੈ ਰਹੇ ਹਾਂ।